ਆ ਗਿਆ ਆ ਗਿਆ ਪਾਲਵਾਗਲ ਤੁਹਾਨੂੰ ਹਾਂ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਸੋ ਆਪਾਂ ਇਸ ਟਾਈਮ ਪਿੰਡ ਠੱਠੀ ਦੇ ਵਿੱਚ ਖੜੇ ਆ ਜਿਹਦੇ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਜਚਿੰਦਰ ਸਿੰਘ ਜੀ ਹੋਣੀ ਅੱਜ ਅਕਾਲੀ ਦਲ ਨੂੰ ਅਲਵਿਦਾ ਕਹਿ ਕੇ ਕਾਲੀਦਾਨ ਨੂੰ ਛੜਕਿਆ ਜਾ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਨੇ ਸੋ ਆਪਣੇ ਵੱਲੋਂ ਆਪਣੀ ਪਾਰਟੀ ਵੱਲੋਂ ਮਾਨ ਸਾਹਿਬ ਹੋਣਾ ਵੱਲੋਂ ਸੋ ਇਹਨਾਂ ਸਾਰਿਆਂ ਵੀਰਾਂ ਨੂੰ ਅਸੀਂ ਜੀ ਆਇਆਂ ਆਖਦੇ ਹਾਂ ਕਿ ਜਿਹੜੇ ਅੱਜ ਘੜ ਤੋਂ ਘੜ ਪੰਜਾ ਤੋਂ 55 ਪਰਿਵਾਰ ਨੇ ਜਿਹੜੇ ਇਹਨਾਂ ਦੇ ਨਾਲ ਅੱਜ ਸ਼ਾਮਲ ਹੋਏ ਨੇ ਸਾਰੇ ਬਹੁਤ ਸਾਡੇ ਸਤਿਕਾਰਯੋਗ ਵੀਰ ਨੇ ਭੈਣਾ ਨੇ ਸੋ ਇਹਨਾਂ ਨੂੰ ਵਿਸ਼ਵਾਸ ਦਿਵਾਇਆ ਗਿਆ ਕਿ ਜਿਹੜਾ ਵੀ ਕੰਮ ਹੋਊਗਾ ਇਹਨਾਂ ਦੇ ਪਹਿਲ ਦੇ ਆਧਾਰ ਤੇ ਜਿਹੜਾ ਹੈ ਕਿ ਉਹ ਕੀਤੇ ਜਾਣਗੇ ਕਿਸੇ ਵੀ ਰਕਮ ਦਾ ਕਿਸੇ ਵੀ ਪ੍ਰਕਾਰ ਦਾ ਹੋਵੇ ਔਰ ਇਹਨਾਂ ਵੀਰਾਂ ਨੂੰ ਵੀ ਪੂਰਾ ਵਿਸ਼ਵਾਸ ਦਿਵਾਇਆ ਗਿਆ ਕਿ ਆਉਣ ਵਾਲੀਆਂ ਇਲੈਕਸ਼ਨਾਂ ਦੇ ਵਿੱਚ ਅਸੀਂ ਦਿਨ ਰਾਤ ਮਿਹਨਤ ਕਰਕੇ ਬਿਲਕੁਲ ਮਾਨ ਸਾਹਿਬ ਉਹਨਾਂ ਦੇ ਆਮ ਆਦਮੀ ਪਾਰਟੀ ਦੇ ਨਾਲ ਜਿਹੜਾ ਜੋ ਸੀ ਚੱਲਾਂਗੇ। ਹਰ ਕਰਾ ਇਸਾਂ ਸੀ ਬੜਾ ਰੁਝਾਨ ਹੈ ਸ਼ਾਮਲ ਹੁੰਦਾ ਕੀ ਕਹਿਣਾ ਚਾਹੁੰਦੇ ਯਾਰ? ਆ ਦੇਖੋ ਸਾਰੇ ਹੀ ਜਿਹੜੇ ਸਾਡੇ ਲਗਭਗ 3 ਸਾਲ ਹੋ ਗਏ ਨੇ ਸਰਕਾਰ ਬੜੀ ਨੂੰ ਮਾਨ ਸਾਹਿਬ ਦੇ ਕੰਮਾਂ ਨੂੰ ਦੇਖਦੇ ਹੋਏ ਉਹਨਾਂ ਦੇ ਕਾਰਾਂ ਨੂੰ ਦੇਖਦੇ ਹੋਏ ਸਾਰੇ ਕਿ ਵੱਧ ਤੋਂ ਵੱਧ ਜਿਹੜੇ ਕਿ ਸਾਡੇ ਵੀਰ ਸਾਡੀਆਂ ਭੈਣਾਂ ਜਿਹੜੀਆਂ ਕਿ ਆਮ ਆਦਮੀ ਪਾਰਟੀ ਦੇ ਵਿੱਚ ਦਿਨੋ ਦਿਨ ਕਿਉਂ ਸ਼ਾਮਲ ਹੋਣ ਜਾ ਰਹੇ। ਕੀ ਪ੍ਰਸਾਰ ਪ੍ਰੋਸਾਹੀ ਹੈ ਕਿ ਜਿਹੜੇ ਵੀ ਮਲਖੋਂ ਤੱਕ ਜਿਹੜੇ ਸਾਡੇ ਮਾਨ ਸਾਹਿਬ ਹੋਣਾ ਨੇ ਸਰਕਾਰ ਦੇ ਵੀ ਜਿਹੜੇ ਕਾਰਜਗੁਜ਼ਾਰੀ ਰਹੀ ਹੈ ਜਿਹੜੀ ਕਿ ਸਾਡੇ ਬਹੁਤ ਵੀਰ ਸੂ ਜਵਾਨ ਨੇ ਜਿਹੜੇ ਕਿ ਸਮਝਦਾਏ ਨੇ ਕਿ ਯਾਰ ਵਾਕਿਆ ਜਿੱਦਾਂ 600 ਜੂੰਟ ਦੀ ਗੱਲ ਕਰ ਲੋ ਆਪਦੀ ਸਰਕਾਰ ਆਪਦੇ ਦੁਆਰਾ ਆਪਾਂ ਕੈਂਪ ਲਾਏ ਨੇ ਸੋ 50000 ਦੇ ਆਸ-ਪਾਸ ਆਪਾਂ ਸਰਕਾਰੀ ਨੌਕਰੀਆਂ ਦੇ ਚੁੱਕੇ ਨੇ ਸੋ ਇਹਨਾਂ ਸਾਰੇ ਕਮਾਂਕਾਰਾਂ ਨੂੰ ਮੁਹੱਲਾ ਕਲੀਨਿਕ ਖੁੱਲ ਗਏ ਨੇ ਸੋ ਇਸ ਕਰਕੇ ਇਹਨਾਂ ਕਮਾਂ ਨੂੰ ਦੇਖਦੇ ਹੋਏ ਜਿਹੜੇ ਕਿ ਆਮ ਆਦਮੀ ਪਾਰਟੀ ਵਿੱਚ ਦਿਨੋਂ ਦਿਨ ਜਿਹੜਾ ਕਿ ਉਹ ਵਾਅਦਾ ਹੋ ਰਿਹਾ ਧੰਨਵਾਦ ਜੇ ਇਲੈਕਸ਼ਨਾਂ ਦੇ ਤੱਕ ਕਿੰਨਾ ਕਿੰਨਾ ਮੈਂ ਤਾਂ ਸਾਰਿਆਂ ਨੂੰ ਇਹੀ ਬੇਨਤੀ ਕਰ ਰਿਹਾ ਜੀ ਜਿਹੜੇ ਵੀ ਪਿੰਡ ਜਿੱਥੇ ਵੀ ਜਾਂਦਾ ਕਿ ਆਪਾਂ ਸਭ ਸੰਮਤੀ ਦੇ ਨਾਲ ਜਿਹੜੀਆਂ ਕਿ ਆਪਾਂ ਪੰਚਾਇਤਾਂ ਬਣਾਈਆਂ ਸੋ ਸਰਕਾਰ ਵੱਲੋਂ ਜਿਹੜਾ ਕਿ ਵਾਅਦਾ ਤੋਂ ਵਾਅਦਾ ਆਪਾਂ ਲਾਭ ਲੈ ਸਕੀ ਜਿੱਦਾਂ ਮਾਨ ਸਾਹਿਬ ਹੁਣਾਂ ਨੇ ਕਿਹਾ ਕਿ 5 ਲੱਖ ਰੁਪਇਆ ਆਪਾਂ ਦੇਵਾਂਗੇ ਜਿਹੜੀ ਸਭ ਸੰਮਤੀ ਹੋਣਗੀਆਂ ਔਰ ਜਾਂ ਉਸ ਇੱਕ ਪਿੰਡ ਨੂੰ ਸਟੇਡੀਅਮ ਤੇ ਜਾਂ ਹਸਪੀਟਲ ਜਿਹੜਾ ਕਿ ਉਹ ਦਿੱਤਾ ਜਾਊਗਾ ਸੋ ਮੈਂ ਤਾਂ ਸਾਰੇ ਵੀਰਾਂ ਨੂੰ ਇਹੀ ਬੇਨਤੀ ਕਰਦਾ ਕਿ ਆਪਾਂ ਵਾਅਦਾ ਤੋਂ ਵਾਅਦਾ ਪਿੰਡਾਂ ਦੇ ਵਿੱਚ ਪਾਰਟੀਬਾਜੀ ਤੋਂ ਉੱਪਰ ਉੱਠ ਕੇ ਆਪਾਂ ਪਿੰਡਾਂ ਦੇ ਵਿੱਚ ਸਭ ਸ਼ਾਂਤੀਆਂ ਕਰੀਏ ਔਰ ਵੱਧ ਤੋਂ ਵੱਧ ਆਪਣੇ ਸਰਪੰਚ ਸਹਿਮਤੀ ਦੇ ਨਾਲ ਬਣਾਈਏ ਠੀਕ ਹੈ ਜਦੋਂ ਇਲੈਕਸ਼ਨ ਆਉਣਗੀਆਂ 27 ਦੇ ਵਿੱਚ ਉਦੋਂ ਜਿਹੜੀ ਪਾਰਟੀ ਵਧੀਆ ਲੱਗੂਗੀ ਤੁਸੀਂ ਫੇਰ ਉਸ ਨੂੰ ਵੋਟ ਕਰ ਦਿਓ ਚਾਹੇ ਆਮ ਆਦਮੀ ਪਾਰਟੀ ਨੇ ਕੰਮ ਕੀਤੇ ਹੋਣਗੇ ਤੇ ਤੁਸੀਂ ਜ਼ਰੂਰ ਉਹਨਾਂ ਨੂੰ ਵੋਟ ਕਰਿਓ ਨਹੀਂ ਤੇ ਜਿਹੜੀ ਪਾਰਟੀ ਤੁਹਾਨੂੰ ਵਧੀਆ ਲੱਗੂਗੀ ਉਸ ਨੂੰ ਵੋਟ ਕਰ ਦਿਓ ਪਰ ਹੁਣ ਆਪਾਂ ਸਹਿਮਤੀ ਦੇ ਨਾਲ ਟੜੇਬੰਦੀ ਤੋਂ ਉੱਪਰ ਉੱਠ ਕੇ ਆਏ ਪਾਰਟੀਬਾਜੀ ਤੋਂ ਪਰੋਟ ਕੇ ਆਪਾਂ ਸਭ ਸ਼ਾਂਤੀ ਦੇ ਨਾਲ ਜਿਨੇ ਕਿ ਪੰਚਾਇਤਾਂ ਬਣਾਈਆਂ ਇਹ ਬਹੁਤ ਵਧੀਆ ਗੱਲ ਹੈ ਕਿ ਜਿਆਦਾ ਜੈ ਸੋ ਬਹੁਤ ਮੰਦਭਾਗੀ ਗੱਲ ਹੋਈ ਬਹੁਤ ਮਾੜੀ ਗੱਲ ਹੋਈ ਕਿ ਉਸ ਪਰਿਵਾਰ ਦਾ ਜਿਹੜਾ ਕਿ ਅੱਜ ਜੀ ਵਿਛੜ ਗਿਆ ਸੋ ਇਸ ਕਰਕੇ ਹੈ ਕਿ